ਤੇ ਖਾਲਸਾ ਜੀ ਹੁਣਾਂ ਦੇ ਜਿਹੜੀਆਂ ਇਹਨਾਂ ਦੇ ਸਵਾਮਾਂ ਪਹਿਲਾਂ ਵੀ ਇਹਨਾਂ ਨੇ ਜਦੋਂ ਤੋਂ ਅੰਮ੍ਰਿਤਪਾਲ ਹੁਣੀ ਇੱਥੇ ਆਏ ਆ ਉਦੋਂ ਤੋਂ ਇਹ ਉਹਨਾਂ ਦਾ ਬੜਾ ਸਹਿਯੋਗ ਕਰਦੇ ਰਹੇ ਆ ਬੜੀ ਉਹਨਾਂ ਦੀ ਗੱਲ ਨੂੰ ਅੱਗੇ ਲੈ ਕੇ ਜਾਂਦੇ ਰਹੇ ਆ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਰਹੇ ਆ ਕਿ ਤੁਸੀਂ ਜਿਹੜੀ ਇਹ ਜਿਹੜਾ ਪਾਰਟੀ ਦਾ ਪਾਲਿਸੀ ਪ੍ਰੋਗਰਾਮ ਆ ਜੋ ਵੀ ਪਾਰਟੀ ਦੀਆਂ ਗਤੀਵਿਧੀਆਂ ਉਹਨਾਂ ਨੂੰ ਆਪਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਖਾਲਸਾ ਜੀ ਉਹਨਾਂ ਨੂੰ ਹੋਰ ਖਾਲਸਾ ਜੀ ਉਹਨਾਂ ਦੇ ਨਾਲ ਚਾਰ ਹੋਰ ਬੁਲਾ ਰਿਆ ਨੂੰ ਵੀ ਸੇਵਾ ਦਿੱਤੀ ਗਈ ਆ ਤੇ ਜਿਹੜੇ ਇੱਕ ਤਾਂ ਕਿ ਅਸੀਂ ਪੰਜਾਬ ਦੀ ਜਿਹੜੀ ਗੱਲ ਆ ਜਾਂ ਜਿਹੜੀ ਸਾਡੀ ਪਾਰਟੀ ਦੀ ਗੱਲ ਪੰਜਾਬ ਦੇ ਪ੍ਰਤੀ ਜੋ ਹੱਕ ਹਕੂਕ ਲੁੱਟੇ ਜਾ ਰਹੇ ਆ ਜੋ ਪੰਜਾਬ ਦੇ ਲੋਕਾਂ 'ਤੇ ਤਸ਼ੱਦਦ ਹੋ ਰਿਹਾ ਉਹਨੂੰ ਰੋਕਣ ਵਾਸਤੇ ਅਸੀਂ ਸਾਰੇ ਜਣੇ ਵੱਡੇ ਕਵੱਡਾ ਕਾਫਲਾ ਬਣਾ ਕੇ ਬੜੇ ਐਕਸਪੀਰੀਅੰਸ ਲੋਕਾਂ ਨੂੰ ਨਾਲ ਲੈ ਕੇ ਤੇ ਅਸੀਂ ਚੱਲੀਏ ਤੇ ਜੋ ਇਹ ਜੋ ਕੁਝ ਪੰਜਾਬ ਦੇ ਲੋਕਾਂ ਨਾਲ ਵਾਪਰ ਰਿਹਾ ਉਹਨੂੰ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਤਸ਼ਾਹਦ ਕੀਤਾ ਜਾ ਰਿਹਾ ਉਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਨਹੀਂ ਅਸੀਂ ਸਾਰੀ ਪਾਰਟੀ ਦਾ ਮਤਲਬ ਇਹ ਪਾਰਟੀਆਂ ਸੇ ਰਾਜਨੀਤਿਕ ਪਾਰਟੀ ਬਣਾਈਆਂ ਤੇ ਇਹਦੇ ਵਾਸਤੇ ਸਾਰੀਆਂ ਜੋੜਾ ਅਸੀਂ ਲੜਾਂਗੇ ਸਰੋਣੀ ਕਮੇਟੀ ਵੀ ਅਸੀਂ ਲੜਾਂਗੇ ਵਿਧਾਨ ਸਭਾ ਵਿੱਚ ਵੀ ਉਹਨਾ ਵੀ ਲੜੀਏ ਜਾਣਗੇ 2017 ਖਾਲਸਾ ਵਿੱਚ ਚੋਣ ਲੜਈਓ ਇਹ ਜਿੱਕੇ ਉਦੋਂ ਜਿੱਦਾਂ ਦੇ ਹਾਲਾਤ ਹੋਣਗੇ ਖਾਲਸਾ ਸਾਰੇ ਬੰਦਿਆਂ ਨੂੰ ਐਕਸਪੀਰੀਅੰਸ ਹੈ ਖਾਲਸਾ ਜੀ ਹੋਣੀ ਵੀ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਬੰਦੇ ਵੀ ਕੈਪੇਬਲ ਹੋਣਗੇ ਉਹਨਾਂ ਨੂੰ ਅਸੀਂ ਚੰਗੇ ਯੋਗ ਮਦਿਆਂ ਰੋਕੇ ਲੈਣ ਦੀ ਕੋਸ਼ਿਸ਼ ਕਰਾਂਗੇ ਯਾਦੇ ਭਾਈ ਅਮਰਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਬਹੀਰ ਚਲਾਈ ਖਾਲਸਾ ਵੀ ਹੀਰ ਚਲਾਈ ਨਸ਼ਾ ਦੇ ਖਿਲਾਫ ਮੁਹਮਮ ਸ਼ੁਰੂ ਕਰੀ ਤੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਿਹਾ ਤੇ ਰੋਡੇ ਤੋਂ ਸ਼ੁਰੂ ਕਰੀਏ ਉੱਥੇ ਵੀ ਮੌਜੂਦ ਸੀ ਮੈਂ ਰੋਡੇ ਵੀ ਇਹ ਕਿਹਾ ਸੀ ਤਾਂ ਕਿ ਜਿਹੜੀ ਸੰਤ ਜਰਨਲਿਸਟ ਭੰਡਰਾਂ ਵਾਲੇ ਆ 20ਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਹੈ ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਨਿਆ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਤੋਂ ਸੇ ਉਹ ਰਹੇ ਨੇ ਉਹਨਾਂ ਦੀ ਸੰਗਤ ਦਾ ਵੀ ਆਨੰਦ ਮਾਣਿਆ ਮੈਂ ਕਿਹਾ ਸੀ ਕਿ ਸੰਤ ਜਰਨਲਿਸਟਿੰਗ ਪਿੰਡਰਾਂ ਵਾਲੇ ਦੀ ਰੂਹ ਜਿਹੜੀ ਹੈ ਉਹ ਭਾਈ ਅਮਰਤਪਾਲ ਸਿੰਘ ਦੇ ਵਿੱਚ ਪ੍ਰਵੇਸ਼ ਕਰ ਜੀ ਤੇ ਸੰਤ ਜਰਨਲਿਸਟਿੰਗ ਪਿੰਡਰਾਂ ਵਾਲਿਆਂ ਨੇ ਜਿਹੜੀ ਲੜਾਈ ਜਿਹੜੀ ਸੀ ਜਿੱਥੇ ਛੱਡੀ ਸੀ ਉਸ ਤੋਂ ਅੱਗੇ ਜਿਹੜੀ ਆ ਭਾਈ ਅਮਰਤਪਾਲ ਸਿੰਘ ਉਸ ਲੜਾਈ ਨੂੰ ਚਲਾ ਰਹੇ ਨੇ ਉਹ ਉਹਨਾਂ ਦਾ ਸਤਿਕਾਰ ਜਿਹੜਾ ਹੈ অতি ਸਤਿਕਾਰ ਹੈ ਉਹਨਾਂ ਦੇ ਨਾਲ ਵਫਾਦਾਰੀ ਜਿਹੜੀ ਹੈ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਵਫਾਦਾਰੀ ਉਹਨਾਂ ਦੇ ਨਾਲ ਹੈ ਤੇ ਸਾਡੀ ਬਹੁਤ ਸਤਿਕਾਰਯੋਗ ਜਿਹੜੀ ਹਸਤੀ ਹੈ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ ਇਹ ਉਹ ਪਾਰਟੀ ਨੂੰ ਚਲਾ ਰਹੇ ਹੈ ਤੇ ਪਾਰਟੀ ਦੇ ਵਿੱਚ ਜੋ ਵੀ ਡਿਸਪੀਸਪਲਨ ਹੈ ਜੋ ਵੀ ਅਨੁਸ਼ਾਸਨ ਹੈ ਮੈਂ ਉਸ ਨੂੰ 100% ਨਹੀਂ 101% ਨਵਾ ਹੂੰ ਜੋ ਹੁਕਮੇ ਦੇਣਗੇ ਸਰਦਾਰ ترسےم ਸਿੰਘ ਜੀ ਤੇ ਉਹ ਹੁਕਮ ਜਿਹੜਾ ਹੈ ਹਰ ਤੀਮਤ ਤੇ ਜਿਹੜਾ ਹੈ ਉਹ ਮੰਨਿਆ ਜਾਊਗਾ ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਪਹੜਾਰੇ ਨੇ ਤੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਹੈ ਬਲਾਰੇ ਦੀ ਜ਼ਿੰਮੇਵਾਰੀ ਸੌਂਪੀ ਹੈ ਇਹਨਾਂ ਨੇ ਸਰਦਾਰ ਸਾਹਿਬ ਨੇ ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ ਚੜਦੀ ਕਲਾ ਵੱਲ ਜਾ ਸਕਦੀ ਹੈ ਜੇ ਅਨੁਸ਼ਾਸਨ ਰੱਖਿਆ ਜਊ ਔਰ 2027 ਦੇ ਵਿੱਚ ਇਹ ਗੱਲ ਪੱਕੀ ਹੈ ਉਸ ਦੇ ਵਿੱਚ ਕੋਈ ਸਵਾਲੀਆ ਚਿੰਨ ਨਹੀਂ ਲਾਇਆ ਜਾ ਸਕਦਾ ਕਿ ਭਾਈ ਅਮਰਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਤੈ ਹੋ ਚੁਪਿਆ ਤੇ ਸੰਜਤ ਨੇ ਤੈ ਕਰਤਾ ਇਸ ਦੇ ਵਿੱਚ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ ਤੇ ਸਰਦਾਰ ਪਰਮਜੀਤ ਸਿੰਘ ਜੋਹੜ ਜਿਹੜੇ ਕਿ